ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 100 ਸਾਖੀਆਂ ਵਿੱਚ ਲਿਖਿਆ ਹੈ ਕਿ 2024 ਵਿੱਚ ਕੀ ਹੋਵੇਗਾ, ਕਿਹੜੀ ਜੰਗ ਲੱਗੇਗੀ, ਕੀ ਦੁਨੀਆ ਖਤਮ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਲੜ ਲੱਗ ਸਕੇ, ਕੋਈ ਗੁਰੂ ਦਾ ਸਿੱਖ ਬਣ ਸਕੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ Sant_baba_ajit singh ji Hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਹੁਣ ਤੱਕ ਜੋ ਗੁਰੂ ਗੋਬਿੰਦ ਸਿੰਘ ਜੀ ਦੀਆਂ ਭਵਿੱਖਬਾਣੀਆਂ ਸੱਚ ਹੁੰਦੀਆਂ ਆਈਆਂ ਨੇ, ਜੋ 100 ਸਾਖੀਆਂ ਵਿੱਚ ਲਿਖਿਆ ਹੈ। ਸਾਧ ਸੰਗਤ ਜੀ, ਜਿਵੇਂ ਕਿ 1947 ਵਿੱਚ ਕੀ ਹੋਇਆ, 1984 ਵਿੱਚ ਕੀ ਹੋਇਆ ਤੇ ਹੁਣ 2024 ਵਿੱਚ ਕੀ ਹੋਣ ਵਾਲਾ ਹੈ। ਸਾਧ ਸੰਗਤ ਜੀ, ਇਹ ਸਾਰਾ ਕੁਝ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀਆਂ ਵਿੱਚ ਜੋ ਲਿਖਿਆ ਹੋਇਆ ਹੈ, ਹੁਣ ਤੱਕ ਉਹ ਸੱਚ ਹੋਇਆ ਹੈ। ਪਹਿਲਾਂ 1947 ਵਿੱਚ ਭਾਰਤ ਵਿੱਚੋਂ ਇੱਕ ਦੇਸ਼ ਅਲੱਗ ਹੋਵੇਗਾ, ਜਿਸ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਪਾਕ ਦੱਸਿਆ ਸੀ, ਜਿਸ ਨੂੰ ਪਾਕਿਸਤਾਨ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸਾਧ ਸੰਗਤ ਜੀ, ਤੇ 1984 ਵਿੱਚ ਰੰਡੀ ਦਾ ਰਾਜ ਹੋਵੇਗਾ, ਉਹ ਵੀ ਸੱਚ ਹੋਇਆ ਹੈ। ਸਾਧ ਸੰਗਤ ਜੀ, ਜਿਵੇਂ ਕਿ ਇੰਦਰਾ ਗਾਂਧੀ ਦਾ 1984 ਵਿੱਚ ਰਾਜ ਹੋਇਆ ਸੀ।
ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ 2024 ਵਿੱਚ ਵੀ ਕੀ ਭਵਿੱਖਬਾਣੀ ਕੀਤੀ ਹੈ ਕਿ 2024 ਵਿੱਚ ਕੀ ਕੁਝ ਹੋਵੇਗਾ, ਅੱਜ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਆਪਣੇ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਇਸ ਵੀਡੀਓ ਵਿੱਚ ਗੁਰੂ ਸਾਹਿਬ ਦੇ ਭਵਿੱਖੀ ਬਚਨ ਯਾਨੀ ਕਿ ਭਵਿੱਖਬਾਣੀ ਬਾਰੇ ਦੱਸਾਂਗੇ, ਜੋ ਗੁਰੂ ਸਾਹਿਬ ਦੇ ਆਉਣ ਵਾਲੇ ਸਮੇਂ ਬਾਰੇ ਕੀਤੇ ਸੀ। ਸਾਧ ਸੰਗਤ ਜੀ, ਹੁਣ ਤੱਕ ਜਿਹੜੀਆਂ ਜਿਹੜੀਆਂ ਭਵਿੱਖਬਾਣੀਆਂ ਸੱਚ ਹੋਈਆਂ ਨੇ, ਉਹ ਵੀ ਦੱਸਾਂਗੇ। 2024 ਵਿੱਚ ਕੀ ਹੋਵੇਗਾ? ਗੁਰੂ ਗੋਬਿੰਦ ਸਿੰਘ ਜੀ ਨੇ 1947 ਬਾਰੇ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ, ਜੋ ਕਿ ਪਾਕ ਨਾਮ ਦਾ ਹੋਵੇਗਾ, ਜਿਸ ਨੂੰ ਅੱਜ ਪਾਕਿਸਤਾਨ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸਾਧ ਸੰਗਤ ਜੀ, ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ ਅਤੇ ਹਰਿਮੰਦਰ ਸਾਹਿਬ ਉੱਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ ਅਤੇ ਘੋੜੇ ਦੇ ਪੌੜ ਜਿੰਨਾ ਖੂਨ ਡੁੱਲ੍ਹੇਗਾ। ਇਹ ਦੋਵੇਂ ਭਵਿੱਖਬਾਣੀਆਂ ਸੱਚ ਹੋਈਆਂ ਨੇ ਅਤੇ 2024 ਬਾਰੇ ਜੋ ਭਵਿੱਖਬਾਣੀ ਕੀਤੀ ਸੀ, ਉਹ ਵੀ ਦੱਸਾਂਗੇ ਅਤੇ ਭਵਿੱਖਬਾਣੀ ਦੇ ਸੱਚ ਹੋਣ ਦੀ ਆਸਾਰ ਵੀ ਬਣ ਰਹੇ ਨੇ। 100 ਸਾਖੀਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖੀ ਬਚਨ ਨੇ। ਮਹਾਰਾਜਾ ਰਣਜੀਤ ਸਿੰਘ ਬਾਰੇ ਵੀ ਲਿਖੇ ਨੇ ਅਤੇ ਇਹ ਵੀ ਲਿਖਿਆ ਹੈ ਕਿ ਅੰਗਰੇਜ਼ ਭਾਰਤ ਉੱਤੇ 200 ਸਾਲ ਰਾਜ ਕਰਨਗੇ। ਸਾਧ ਸੰਗਤ ਜੀ, ਪੁਰਾਣੇ ਬਜ਼ੁਰਗ ਦੱਸਦੇ ਨੇ, ਜਦੋਂ ਔਰੰਗਜ਼ੇਬ ਨੂੰ 100 ਸਾਖੀ ਬਾਰੇ ਪਤਾ ਲੱਗਿਆ ਸੀ ਅਤੇ ਉਹਨਾਂ ਨੇ ਇਸ ਨੂੰ ਸਾੜਨ ਦਾ ਹੁਕਮ ਕਰ ਦਿੱਤੇ ਸੀ, ਕਿਉਂਕਿ ਉਹਨਾਂ ਨੂੰ ਆਪਣੇ ਖਤਮ ਹੋਣ ਦਾ ਡਰ ਸੀ। ਇਹ ਵਚਨ ਗੁਰੂ ਗੋਬਿੰਦ ਸਿੰਘ ਜੀ ਦੇ ਹੋਏ ਨੇ ਅਤੇ ਤਾਂ ਔਰੰਗਜ਼ੇਬ ਰਾਜ ਖਤਮ ਹੋਣਾ ਲਾਜ਼ਮੀ ਹੀ ਸੀ। ਇਸੇ ਤਰ੍ਹਾਂ ਗੁਰੂ ਸਾਹਿਬ ਗੁਰੂ ਗੋਬਿੰਦ ਪਾਤਸ਼ਾਹ ਫਰਮਾਨ ਕਰਦੇ ਨੇ, ਖਾਲਸਾ ਰਾਜ ਦੋ ਵਾਰ ਕਾਇਮ ਹੋਵੇਗਾ। ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਕਾਇਮ ਹੋਇਆ ਸੀ, ਦੂਸਰਾ ਇੱਕ ਵੱਡੀ ਜੰਗ ਤੋਂ ਬਾਅਦ ਕਾਇਮ ਹੋਵੇਗਾ। ਉਸ ਟਾਈਮ ਖਾਲਸਾ ਰਾਜ ਆਵੇਗਾ। ਸਾਧ ਸੰਗਤ ਜੀ, ਇਸ ਤੋਂ ਭਾਰਤ ਵਿੱਚ ਇੱਕ ਮੁਲਕ ਬਣੇਗਾ ਜੋ ਕਿ ਪਾਕ ਨਾਮ ਦਾ ਹੋਵੇਗਾ। 1947 ਵਿੱਚ ਪਾਕਿਸਤਾਨ ਬਣਿਆ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਅਤੇ ਭਾਰਤ ਅਤੇ ਪਾਕਿਸਤਾਨ ਵਿੱਚ ਜੰਗਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ।
ਅਤੇ ਇੱਕ ਨਵੇਂ ਦੇਸ਼ ਡਾਕਾ ਬੰਗਾਲ ਦੇ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਗਿਆ ਹੈ। 1984 ਵਿੱਚ ਹਰਿਮੰਦਰ ਸਾਹਿਬ ਵਿੱਚ ਹਮਲੇ ਬਾਰੇ ਵੀ ਲਿਖਿਆ ਸੀ। ਇਸੇ ਤਰ੍ਹਾਂ ਹੀ ਭਾਈ ਗੁਰੂ ਗੋਬਿੰਦ ਸਿੰਘ ਜੀ ਫੁਰਮਾਨ ਕਰਦੇ ਨੇ, ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੈਂ, ਮੈਂ ਆਨ ਖੁਰਾ ਭਿੱਜੇ ਘੋੜੇ ਕਾ, ਹਰਮੰਦਰ ਮੈਂ ਆਨ। ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੈਂ ਆਨ। ਤਬੇ ਸਾਂਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗਾਮ। ਸਾਧ ਸੰਗਤ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਫੁਰਮਾਨ ਹੈ। ਸਾਧ ਸੰਗਤ ਜੀ, ਜਿਵੇਂ ਕਿ ਸਾਰਾ 100 ਸਾਖੀ ਦੇ ਵਿੱਚ ਲਿਖਿਆ ਗਿਆ ਹੈ, ਉਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇਹ ਸਾਰੀ ਭਵਿੱਖਬਾਣੀਆਂ ਹੁਣ ਤੱਕ ਸੱਚ ਹੁੰਦੀਆਂ ਆਈਆਂ ਨੇ ਤੇ ਹੁਣ ਵੀ ਸੱਚ ਹੀ ਹੋਣੀਆਂ ਨੇ। ਸਾਧ ਸੰਗਤ ਜੀ, ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ, ਜਿਸ ਦਾ ਫਿਰੋਜ਼ ਨਾਮ ਦੇ ਇੱਕ ਮੁਸਲਮਾਨ ਨਾਲ ਵਿਆਹ ਹੋਇਆ ਸੀ ਅਤੇ ਉਹ ਫਿਰੋਜ਼ ਦੀ ਮੌਤ ਹੋ ਗਈ ਸੀ ਅਤੇ ਇੰਦਰਾ ਗਾਂਧੀ ਵਿਧਵਾ ਸੀ। ਉਸ ਟਾਈਮ ਸ਼੍ਰੀ ਦਰਬਾਰ ਸਾਹਿਬ, ਮੀਨਸ ਕਿ ਹਰਿਮੰਦਰ ਸਾਹਿਬ ਉੱਤੇ ਹਮਲਾ ਹੋਇਆ ਅਤੇ ਫੌਜਾਂ ਹਰਿਮੰਦਰ ਸਾਹਿਬ ਉੱਤੇ ਚੜ੍ਹ ਕੇ ਆਈਆਂ। ਇੰਨਾ ਖੂਨ ਡੁੱਲ੍ਹਿਆ ਕਿ ਘੋੜੇ ਦੇ ਖੁਰ ਖੂਨ ਵਿੱਚ ਡੁੱਬਦਾ ਸੀ। ਇੱਧਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਅਗਵਾਈ ਵਿੱਚ ਖਾਲਸਾ ਭਾਰਤ ਦੀ ਫੌਜ ਅੱਗੇ ਡਟਿਆ ਰਿਹਾ ਅਤੇ ਸ਼ਹੀਦੀਆਂ ਪਾਈਆਂ। ਇਸ ਤੋਂ ਬਾਅਦ ਮਾਝੇ, ਮਾਲਵੇ ਅਤੇ ਦੁਆਬੇ ਵਿੱਚ ਸਿੱਖ ਬਹੁਤ ਦੁਖੀ ਹੋਏ। ਇਸ ਤੋਂ ਬਾਅਦ ਇਸ ਹਮਲੇ ਦਾ ਬਦਲਾ ਭਾਈ ਬੇਅੰਤ ਸਿੰਘ ਅਤੇ ਭਾਈ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੱਡੀ ਚਾੜ੍ਹ ਕੇ ਲਿਆ ਸੀ ਅਤੇ ਇੰਦਰਾ ਦੇ ਸੋਧੇ ਮਗਰੋਂ ਸਿੱਖਾਂ ਦਾ ਸਮੂਹਿਕ ਕਤਲੇਆਮ ਵੀ ਹੋਇਆ ਸੀ। ਇਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ 2024 ਵਿੱਚ ਕੀ ਹੋਵੇਗਾ, ਗੁਰੂ ਸਾਹਿਬ ਜੀ ਫੁਰਮਾਨ ਕਰਦੇ ਨੇ, ਤਬੇ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਕਰੋ ਘੋਰ ਜੁੱਧ ਮਚ ਕਰ 70 ਕਰੋੜ ਮੈਂ 17 ਕਰੋੜ ਬਚ ਜਾਵੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਫੁਰਮਾਨ ਕਰਦੇ ਨੇ ਭਾਈ, ਤਬੇ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਮੈਂ 17 ਕਰੋੜ ਹੀ ਬਚ ਜਾਵੇ। ਭਾਵ ਰੂਸ ਤੇ ਚੀਨ, ਹਿੰਦ, ਸਾਧ ਸੰਗਤ ਜੀ, ਉਹ ਭਾਰਤ ਉੱਤੇ ਚੜ੍ਹ ਕੇ ਆਉਣਗੇ, ਜਿਸ ਜੰਗ ਵਿੱਚ ਘੋਰ ਤਬਾਹੀ ਹੋਵੇਗੀ। 70 ਕਰੋੜ ਲੋਕਾਂ ਵਿੱਚੋਂ 17 ਕਰੋੜ ਹੀ ਬਚਣਗੇ। ਸਾਧ ਸੰਗਤ ਜੀ, ਹਾਲਾਤ ਉਸ ਟਾਈਮ ਮੌਜੂਦਾ ਦੇਖਣ ਵਾਲੇ ਹੋਣਗੇ। ਤਾਂ ਜੀਓਪੋਲਿਟਿਕਸ ਦੀ ਸਮਝ ਰੱਖਣ ਵਾਲੇ ਜਾਣਦੇ ਨੇ ਕਿ ਰੂਸ, ਚੀਨ ਸਮੇਤ ਕੁਝ ਮੁਲਕਾਂ ਦਾ ਇੱਕ ਗਰੁੱਪ ਹੈ ਜਿਸ ਨੂੰ ਬ੍ਰਿਕਸ ਕਹਿੰਦੇ ਨੇ, ਜਿਸ ਵਿੱਚ B ਤੇ ਬ੍ਰਾਜ਼ੀਲ, R ਤੇ ਰਸ਼ੀਆ, I ਤੇ ਇੰਡੀਆ, C ਤੇ ਚਾਈਨਾ, S ਤੇ ਸਾਊਥ ਅਫਰੀਕਾ ਹੈ। ਇਹ ਗਰੁੱਪ ਅਮਰੀਕਾ ਅਤੇ ਨਾਟੋ ਮੁਲਕਾਂ ਨੂੰ ਟੱਕਰ ਦਿੰਦਾ ਹੈ। ਇਸ ਵਿੱਚ ਭਾਰਤ ਅਮਰੀਕਾ ਨਾਲ ਵੀ ਸੰਬੰਧ ਰੱਖਦਾ ਹੈ ਅਤੇ ਬ੍ਰਿਕਸ ਨਾਲ ਵੀ ਚੱਲਦਾ ਹੈ। ਕੈਨੇਡਾ ਵਿੱਚ ਭਾਈ ਹਰਦੀਪ ਸਿੰਘ ਆਗੂ ਨਿੱਜਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਸੀ ਅਤੇ ਇਸ ਦਾ ਦੋਸ਼ ਜਸਟਿਨ ਟਰੂਡੋ ਨੇ ਭਾਰਤ ਸਰਕਾਰ ਤੇ ਲਾਇਆ ਸੀ। ਇਸ ਸਮੇਂ Canada, America, Australia, New Zealand ਸਮੇਤ ਮੁਲਕਾਂ ਅਤੇ ਇਹਨਾਂ ਦਾ ਯੂਰਪ ਨਾਲ ਨਾਟੋ ਦਾ ਇੱਕ ਸਾਂਝਾ ਗਰੁੱਪ ਹੈ। ਇਹ ਇੱਕ ਪਾਸੇ ਖੜ੍ਹੇ ਨੇ, ਦੂਜੇ ਪਾਸੇ ਖੜ੍ਹੇ ਨੇ ਰੂਸ ਤੇ ਚਾਈਨਾ, ਜਾਣੀ ਕਿ ਬ੍ਰਿਕਸ ਗਰੁੱਪ। ਅਮਰੀਕਾ ਚਾਹੁੰਦਾ ਹੈ ਭਾਰਤ ਰੂਸ ਨਾਲੋਂ ਆਪਣਾ ਨਾਤਾ, ਆਪਣਾ ਵਿਛੋੜਾ ਕਰ ਲਵੇ। ਪਿਛਲੇ ਸਮੇਂ ਵਿੱਚ ਸਿੱਖਾਂ ਨੂੰ, ਕੌਮ ਨੂੰ ਅਮਰੀਕਾ ਤੋਂ ਵੱਡੀ ਹਮਾਇਤ ਮਿਲੀ ਸੀ। ਖਾਲਿਸਤਾਨ ਦੇ, ਸਾਧ ਸੰਗਤ ਜੀ, ਕਹਿੰਦੇ ਖਾਲਿਸਤਾਨ ਦੇ ਜਿਹੜੇ ਰਫਰਾਂਦਮ ਨੂੰ ਮਾਨਤਾ ਮਿਲੀ ਸੀ ਅਤੇ ਭਾਈ ਹਰਦੀਪ ਸਿੰਘ ਨਿੱਜਰ ਦੇ ਮਾਮਲੇ ਵਿੱਚ ਵੀ ਭਾਰਤ ਉੱਤੇ ਦਬਾਅ ਪਾਇਆ ਜਾ ਰਿਹਾ ਹੈ। 100 ਸਾਖੀਆਂ ਵਿੱਚ ਲਿਖੇ ਅਨੁਸਾਰ ਭਾਰਤ ਜਦੋਂ ਰੂਸ ਨਾਲ ਰਿਸ਼ਤਾ ਤੋੜੇਗਾ ਅਤੇ ਰੂਸ ਭਾਰਤ ਉੱਤੇ ਚੜ੍ਹ ਕੇ ਆਵੇਗਾ ਅਤੇ ਇਸ ਤੋਂ ਬਾਅਦ ਜੰਗ ਲੱਗੇਗੀ। ਜਿਵੇਂ ਅੱਜ ਵੀ ਸਿਆਣੇ ਲੋਕ ਆਖ ਰਹੇ ਨੇ ਕਿ ਅਸੀਂ ਤੀਜੀ ਸੰਸਾਰੀ ਜੰਗ ਵੱਲ ਵਧ ਰਹੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ 100 ਸਾਖੀਆਂ ਵਿੱਚ ਇਹ ਵੀ ਲਿਖਿਆ ਹੈ, ਇੱਕ ਭਿਆਨਕ ਜੰਗ ਤੋਂ ਬਾਅਦ ਖਾਲਸਾ ਰਾਜ ਦੂਜੀ ਵਾਰ ਆਵੇਗਾ। ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਆਇਆ ਸੀ ਤੇ ਹੁਣ ਦੂਸਰਾ ਇੱਕ ਵੱਡੀ ਜੰਗ ਤੋਂ ਬਾਅਦ 2024 ਵਿੱਚ ਜੋ ਜੰਗ ਹੋਣ ਵਾਲੀ ਹੈ। ਉਸ ਤੋਂ ਬਾਅਦ ਖਾਲਸਾ ਰਾਜ ਆਵੇਗਾ, ਜਿਸ ਦੇ ਵਿੱਚ 70 ਕਰੋੜ ਲੋਕਾਂ ਦੇ ਵਿੱਚੋਂ ਸਿਰਫ 17 ਕਰੋੜ ਹੀ ਲੋਕ ਬਚਣਗੇ। ਇੱਕ ਭਿਆਨਕ ਜੰਗ ਤੋਂ ਬਾਅਦ ਖਾਲਸਾ ਰਾਜ ਦੂਜੀ ਵਾਰ ਆਵੇਗਾ, ਜਿਸ ਵਿੱਚ ਦਲੀਪ ਸਿੰਘ ਨਾਮ ਦਾ ਇੱਕ ਸਿੱਖ ਹੋਵੇਗਾ, ਜੋ ਕਿ ਅਗਵਾਈ ਕਰੇਗਾ। ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਨਹੀਂ, ਇਹ ਹੋਰ ਦਲੀਪ ਸਿੰਘ ਹੈ, ਜੋ ਕਿ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਚਨ ਕੀਤੇ ਨੇ। ਭਾਈ, ਇਹ ਦਲੀਪ ਸਿੰਘ ਨਾਮ ਦਾ ਇੱਕ ਸਿੱਖ ਮਹਾਰਾਜਾ ਅਗਵਾਈ ਕਰੇਗਾ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਫੁਰਮਾਨ ਕਰਦੇ ਨੇ। ਦਿੱਲੀ ਤਖਤ ਪਰ ਬਹਿ ਜਾਵੇ ਗੁਰ ਕੀ ਫੌਜ, ਤਬੇ ਸਭੀ ਅੰਮ੍ਰਿਤ ਪਾਨ ਕਰੇ, ਤਬੇ ਚਲੇ ਜੋ ਪੰਥ ਕੇ, ਜਮ ਕਾ ਬਾਣ ਨ ਖਾਵੇ। ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਕੋ ਖਾਵੇ। ਤਬੀ ਕਲਯੁਗ ਮੈਂ ਸਤਯੁਗ ਹੋਸੀ ਆਣ। ਇਸੇ ਤਰ੍ਹਾਂ ਹੀ ਭਾਈ ਮਹਾਰਾਜ ਜੀ ਕਹਿੰਦੇ ਨੇ, ਭਾਈ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ, ਕੋਈ ਭੁੱਖਾ ਨੰਗਾ ਨਹੀਂ ਰਹੇਗਾ, ਸਭ ਨੂੰ ਖਾਣ ਦਾ ਲੰਗਰ ਮਿਲੇਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ। ਕਲਯੁੱਗ ਵਿੱਚ ਵੀ ਸਤਯੁਗ ਦਾ ਮਾਹੌਲ ਬਣ ਜਾਵੇਗਾ। ਜੋ ਵੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀਆਂ ਵਿੱਚ ਲਿਖਿਆ ਹੈ, ਇਹ ਹੌਲੀ ਹੌਲੀ ਪੂਰੀਆਂ ਹੋ ਰਹੀਆਂ ਨੇ ਭਵਿੱਖਬਾਣੀਆਂ। ਸਾਧ ਸੰਗਤ ਜੀ, ਪਹਿਲਾਂ 1947 ਦੀ ਭਵਿੱਖਬਾਣੀ ਸੱਚ ਹੋਈ, ਫਿਰ 1984 ਦੀ ਹੋਈ, ਹੁਣ 2024 ਵਿੱਚ ਹੋਣ ਵਾਲੀ ਜੰਗ ਬਾਰੇ ਭਵਿੱਖਬਾਣੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਹੈ, ਉਹ ਵੀ ਸੱਚ ਹੋਣ ਵਾਲੀ ਹੈ। ਆਪਣੇ ਬਜ਼ੁਰਗ ਕਹਿੰਦੇ ਨੇ ਕਿ ਆਪਾਂ ਹੁਣ ਤੀਜੀ ਸੰਸਾਰੀ ਜੰਗ ਵੱਲ ਵੱਧ ਰਹੇ ਹਾਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਪਾਤਸ਼ਾਹ ਜੀ ਫੁਰਮਾਨ ਕਰਦੇ ਨੇ। ਦਿੱਲੀ ਤਖਤ ਪਰ ਬਹਿ ਜਾਵੇ ਗੁਰ ਕੀ ਫੌਜ, ਤਬੇ ਸਭੀ ਅੰਮ੍ਰਿਤ ਪਾਨ ਕਰੇ, ਤਬੇ ਚਲੇ ਜੋ ਪੰਥ ਕੇ, ਜਮ ਕਾ ਬਾਣ ਨ ਖਾਵੇ। ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਕੋ ਖਾਏ। ਤਬੀ ਕਲਯੁਗ ਮੈਂ ਸਤਯੁਗ ਹੋਸੀ ਆਣ। ਸਾਧ ਸੰਗਤ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਭਾਈ 100 ਸਾਖੀਆਂ ਵਿੱਚ ਲਿਖਿਆ ਹੈ, ਜੋ ਹੁਣ ਭਵਿੱਖਬਾਣੀ 2024 ਵਿੱਚ ਹੋਣ ਵਾਲੀ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਜੇ ਤੁਹਾਨੂੰ, ਰੋਜ਼ 100 ਸਾਖੀਆਂ ਬਾਰੇ ਆਪਾਂ ਸਾਰੀਆਂ ਜੋ ਵੀ 100 ਸਾਖੀਆਂ ਦੇ ਵਿੱਚ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖਬਾਣੀ ਕੀਤੀ ਹੈ, ਉਹ ਆਪਾਂ ਹੁਣ ਤੁਹਾਡੇ ਲਈ ਰੋਜ਼ ਨਵੀਂ ਇੱਕ ਸਾਖੀ ਲੈ ਕੇ ਆਇਆ ਕਰਾਂਗੇ, ਜੋ ਕਿ ਹੋ ਚੁੱਕਾ ਹੈ, ਜੋ ਹੁਣ ਆਪਣੇ ਅਗਲੇ ਸਮੇਂ ਦੇ ਵਿੱਚ ਹੋਣ ਵਾਲਾ ਹੈ, ਉਸ ਬਾਰੇ ਤੁਹਾਨੂੰ ਸਾਰਾ ਕੁਝ ਜਾਣੂ ਕਰਵਾਵਾਂਗੇ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਪਾਤਸ਼ਾਹ ਜੀ ਨੇ 100 ਸਾਖੀਆਂ ਵਿੱਚ ਕਿਹੜੀਆਂ ਭਵਿੱਖਬਾਣੀਆਂ ਲਿਖੀਆਂ ਹੋਈਆਂ ਨੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕੋਈ ਆਪਣੇ ਗੁਰੂਆਂ ਪੀਰਾਂ ਬਾਰੇ ਤੇ ਭਵਿੱਖਬਾਣੀ ਬਾਰੇ ਜਾਣ ਸਕੇ, ਜਾਗਰੂਕ ਹੋ ਸਕੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਚਨ ਨੇ ਭਾਈ, ਜਿਹੜਾ ਵੱਧ ਤੋਂ ਵੱਧ ਬਾਣੀ ਨਾਲ ਜੁੜੇਗਾ, ਬਾਣੀ ਦਾ ਜਾਪ ਕਰੇਗਾ, ਨਿਤਨੇਮ ਕਰੇਗਾ, ਉਹੀ ਇਸ ਜੰਗ ਵਿੱਚ ਬਚ ਪਾਵੇਗਾ। ਨਹੀਂ ਤੇ 70 ਕਰੋੜ ਵਿੱਚੋਂ ਸਿਰਫ 17 ਕਰੋੜ ਹੀ ਲੋਕ ਬਚਣਗੇ, ਜਿਹੜੇ ਗੁਰੂ ਦੇ ਲੜ ਲੱਗੇ ਨੇ, ਗੁਰੂ ਦਾ ਨਾਮ ਜਪਦੇ ਨੇ, ਨਿਤਨੇਮ ਕਰਦੇ ਨੇ। ਸਾਧ ਸੰਗਤ ਜੀ, ਉਹੀ ਲੋਕ ਬਚਣਗੇ, ਨਹੀਂ ਤੇ ਦੁਨੀਆ ਦਾ ਅੰਤ ਹੋ ਜਾਵੇਗਾ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੁਸੀਂ ਜਾਣਦੇ ਹੀ ਹੋ, ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਕੱਲ੍ਹ ਨੂੰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ